ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਚ ਹੋਵੋਗੇ। ਸੰਗਤ ਨਾਲ ਜ਼ਰੂਰੀ ਗੱਲ ਕਰਨੀ ਸੀ। ਪਹਿਲਾਂ ਤਾਂ ਨਹੀਂ ਕੀਤੀ ਵੀ ਅਕਾਲ ਤਖਤ ਸਾਹਿਬ ਦਾ ਮਸਲਾ ਚੱਲਦਾ ਸੀ, ਅਸੀਂ ਵਿੱਚ ਕੋਈ ਗੱਲ ਨਹੀਂ ਕਰਨਾ ਚਾਹੁੰਦੇ ਸੀਗੇ ਵੀ ਲੋਕ ਜਿਹੜਾ ਸੰਗਤ ਦਾ ਧਿਆਨ ਭਟਕੇ ਨਾ। ਮੇਰੀ ਤੇ ਇੱਕ ਬਾਬੇ ਰਵਿੰਦਰ ਸਿੰਘ ਜੋਨੀ ਦੀ ਵੀ ਜਿਹੜੀ ਹੈਗੀ ਰਿਕਾਰਡਿੰਗ ਵਾਇਰਲ ਹੋ ਰਹੀ ਆ। ਉਹ ਕਾਲ ਰਿਕਾਰਡਿੰਗ ਨਹੀਂ ਹੈ ਅਸਲ ਦੇ ਵਿੱਚ, ਸਾਰੀ ਗੱਲਬਾਤ ਸੁਣ ਲਿਓ ਧਿਆਨ ਨਾਲ, ਫਿਰ ਉੱਥੇ ਜੋ ਸੰਗਤ ਫੈਸਲਾ ਕਰੂਗੀ ਉਹ ਆਪਦੇ ਦਿਮਾਗ ਦੇ ਨਾਲ ਜਾਂ ਆਪਦੀ ਸੋਝੀ ਅਨੁਸਾਰ ਕਰ ਲਿਓ। ਇੱਕ ਮਹੀਨਾ ਪਹਿਲਾਂ ਜਦੋਂ ਚਰਨ ਘਾਟ ਵਾਲਾ ਬਲਜਿੰਦਰ ਸਾਧ ਚੱਕਦੇ ਆ, ਉੱਥੋਂ ਇਹ ਗੱਲ ਸ਼ੁਰੂ ਹੁੰਦੀ ਆ। ਬਲਜਿੰਦਰ ਬਾਬੇ ਬਾਰੇ ਜਦੋਂ ਸਾਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਤੇ ਅਸੀਂ ਉਹਦੇ ਡੇਰੇ 'ਚ ਉੱਥੇ ਜਦੋਂ ਜਾਂਦੇ ਹਾਂ ਤੇ ਬਾਹਰ ਨਾਨਕਸਰ ਠਾਠ ਲਿਖਿਆ ਪੜ੍ਹਦੇ ਆ। ਫਿਰ ਮੈਂ ਸੋਚਿਆ ਵੀ ਆਪਾਂ ਨਾਨਕਸਰੀਆਂ ਬਾਰੇ ਕੋਲੇ ਵੀ ਕੋਈ ਗੱਲਬਾਤ ਕਰੀਏ ਵੀ ਇਹਦੀ ਸਜ਼ਾ ਤੁਸੀਂ ਦਿਓ ਇਹਨੂੰ ਤੇ ਸੰਗਤ ਦੇ ਵਿੱਚ ਜ਼ਾਹਰ ਕਰੋ ਵੀ ਇਹਨੇ ਇਹ ਕਸੂਰ ਕੀਤਾ। ਨਾਨਕਸਰ ਦੇ ਕਿਸੇ ਵੀ ਬੰਦੇ ਨਾਲ ਸਾਡਾ ਕੋਈ ਤਾਲੁਕਾਤ ਨਹੀਂ ਸੀ। ਤੇ ਮੈਂ ਕੀ ਕੀਤਾ, ਉਸ ਦਿਨ ਬਾਬੇ ਜੋਨੀ ਨੂੰ ਫੋਨ ਲਾਇਆ, ਉਹ ਫੋਨ ਨਹੀਂ ਚੱਕਿਆ, ਫੇਰ ਲਾਇਆ, ਫੇਰ ਉਹਨਾਂ ਨੇ ਚੱਕਿਆ ਤੇ ਉਹ ਕਹਿੰਦੇ ਮਹਾਰਾਜ ਵੀ ਅਸੀਂ ਰਜਨੀ ਫਿਲਮ ਵੇਖਣ ਵਾਸਤੇ ਆਏ ਹੋਏ ਆ। ਇਹ ਅਸਲ ਗੱਲ ਆ, ਸੱਚ ਆ, 1% ਵੀ ਇੱਧਰ ਉੱਧਰ ਕੋਈ ਗੱਲਬਾਤ ਨਹੀਂ ਹੋਊਗੀ। ਅਸੀਂ ਫਿਰ ਮੋਗੇ ਜਾਂਦੇ ਆ ਜਦੋਂ ਤੇ ਬਾਬੇ ਰਵਿੰਦਰ ਸਿੰਘ ਜੋਨੀ ਨੂੰ ਉੱਥੋਂ ਸਿਨੇਮੇ ਦੇ ਵਿੱਚੋਂ ਲੈ ਲੈਂਦੇ ਆ। ਰਾਹ ਦੇ ਵਿੱਚ ਉਹਦੇ ਨਾਲ ਸਾਰੀ ਗੱਲਬਾਤ ਕਰਦੇ ਆ ਵੀ ਆਹ ਕੁਛ ਹੋਇਆ ਤੇ ਆਹ ਇਹਦੇ ਪ੍ਰੂਫ ਨੇ। ਸਾਡੇ ਮਨ ਦੇ ਵਿੱਚ ਇਹ ਸੀ ਵੀ ਬਾਬਾ ਰਵਿੰਦਰ ਸਿੰਘ ਜੋਨੀ ਵੀ ਸਾਡੇ ਨਾਲ ਸਹਿਮਤ ਹੋਊਗਾ ਤੇ ਆਪਾਂ ਇਹਨੂੰ ਉੱਥੇ ਹੀ ਸਜ਼ਾ ਦੇਵਾਂਗੇ, ਸੋਧਾ ਲਾਵਾਂਗੇ ਇਹਦਾ ਬਾਬੇ ਚਰਨ ਘਾਟ ਵਾਲੇ ਸਾਧ ਦਾ। ਪਰ ਜਦੋਂ ਉੱਥੇ ਗੱਲਬਾਤ ਜਾਂਦੀ ਆ ਤੇ ਉੱਥੇ ਗੱਲਬਾਤ ਇਹ ਆ ਜਾਂਦੀ, ਜਿਵੇਂ ਆਮ ਹੀ ਹੁੰਦਾ ਗਾ ਵੀ ਸਥਾਨ ਦੀ ਬੇਅਦਬੀ ਹੋਊ, ਮਹਾਂਪੁਰਖਾਂ ਦੀ ਬੇਇੱਜ਼ਤੀ ਹੋਊਗੀ, ਵੀ ਤੁਸੀਂ ਐਂ ਨਾ ਕਰੋ। ਗੱਲ ਕਰਦੇ ਕਰਦੇ ਜਿਹੜਾ ਹੈਗਾ ਵੀ ਇਹ ਗੱਲ ਪੈਸਿਆਂ ਤੇ ਆ ਜਾਂਦੀ ਆ, ਜਿਹੜੀ ਗੱਲ ਅਸੀਂ ਕਈ ਵਾਰ ਸਪੀਚ ਵੀ ਆਖੀ ਆ, ਇੰਟਰਵਿਊ 'ਚ ਵੀ ਆਖੀ ਆ, ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਤੇ ਅਸੀਂ ਜਦੋਂ ਮੈਂ ਸਿੰਘਾਂ ਦੇ ਨਾਲ ਗੱਲਬਾਤ ਕੀਤੀ ਤੇ ਉਹ ਕਹਿੰਦੇ ਬਾਈ ਵੀ ਜੇ ਆਪਾਂ ਇਹਨੂੰ ਕਹਿ ਦਈਏ ਵੀ ਜਵਾਬ ਦੇ ਦਈਏ, ਫਿਰ ਇਹ ਗੱਲ ਇੱਥੇ ਮੁੱਕ ਜਾਣੀ ਆ, ਤੇ ਐਂ ਕਰੋ ਇਹਨੂੰ ਕਹੇ ਵੀ ਚਲੋ ਆਪਾਂ ਕੱਲ੍ਹ ਨੂੰ ਗੱਲ ਕਰਦੇ ਆ। ਜਿਹੜੀ ਗੱਲ ਪੈਸਿਆਂ ਦੀ ਉੱਥੇ ਉਹਨੇ 10 ਲੱਖ ਰੁਪਇਆ ਬਾਬੇ ਨੇ ਕਿਹਾ ਸੀ, ਬਾਬਾ ਜੋਨੀ ਉਦੋਂ ਵਿੱਚ ਬੈਠਾ ਸੀ ਉੱਥੇ। ਤੇ ਜਦੋਂ ਅਸੀਂ ਆ ਜਾਂਦੇ ਤੇ ਅਗਲੇ ਦਿਨ ਅਸੀਂ ਉਸੇ ਗੱਲ ਕਰਨ ਨੂੰ ਦੁਬਾਰਾ ਗੱਲ ਕਰਨ ਦੇ ਬਹਾਨੇ, ਸਾਡੇ ਕੋਲੇ ਹੋਰ ਕੋਈ ਬਹਾਨਾ ਨਹੀਂ ਸੀਗਾ ਬਾਬੇ ਨੂੰ ਉੱਥੋਂ ਆਪਦੀ ਡੇਰੇ ਚੋਂ ਕੱਢਣ ਦਾ। ਬਾਹਰ ਲਿਆ ਕੇ ਜਦੋਂ ਉਹਦੇ ਨਾਲ ਅਸੀਂ ਉਹ ਜਿਹੜੀ ਗੱਲ ਹੋਈ ਦੀਪਕ ਢਾਬੇ ਤੇ ਜਾਂ ਗਾਂਹ ਲਿਜਾ ਕੇ ਅਸੀਂ ਉੱਥੇ ਇਹਨੂੰ ਫੈਕਟਰੀ ਦੇ ਵਿੱਚ ਕੁੱਟਿਆ।
ਤੇ ਉਹ ਸਿਰਫ ਇੱਕ ਬਹਾਨਾ ਸੀਗਾ ਬਾਬੇ ਜੋਨੀ ਬਾਰੇ ਵੀ ਇਹ ਗੱਲਬਾਤ ਕਰਨ ਦਾ। ਤੇ ਉਦੋਂ ਬਾਅਦ ਅਸੀਂ ਜਿਹੜੀ ਹੈਗੀ ਗੱਲ ਸੰਗਤ ਦੇ ਵਿੱਚ ਰੱਖਤੀ, ਭਾਈ ਆਹ ਕੁਛ ਹੋਇਆ ਸੀ, ਅਸੀਂ ਆਹ ਕੁਛ ਕੀਤਾ। ਜੇ ਸਾਡੇ ਮਨ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਹੁੰਦੀ, ਅਸੀਂ ਪੈਸੇ ਲੈ ਲੈਂਦੇ। ਜੇ ਇੱਦਾਂ ਦੀ ਕੋਈ ਗੱਲਬਾਤ ਹੁੰਦੀ, ਅਸੀਂ ਪੈਸਿਆਂ ਲਈ ਹਾਂ ਕਰ ਦਿੰਦੇ, ਅਸੀਂ ਉਹਦੇ ਨਾਲ ਲਿਖ ਲਿਖਾ ਕਰਦੇ। ਪਰ ਅਸੀਂ ਸੰਗਤ ਨੂੰ ਨਹੀਂ ਇਸ ਗੱਲ ਦਾ ਪਤਾ ਸੀ, ਪਰ ਮਹਾਰਾਜ ਨੂੰ ਤਾਂ ਇਸ ਗੱਲ ਦਾ ਪਤਾ ਸੀ ਵੀ ਸਿੰਘ ਕਰਦੇ ਕੀ ਫਿਰਦੇ ਆ। ਜਦੋਂ ਇਹ ਸਾਰੀ ਗੱਲਬਾਤ ਹੁੰਦੀ ਆ, ਬਾਬਾ ਜੋਨੀ ਆਪਦੇ ਡੇਰੇ 'ਚ ਹੁੰਦਾ ਤੇ ਅਸੀਂ ਇਹਨੂੰ ਕੁੱਟ ਕੇ ਚਲੇ ਜਾਂਦੇ ਆ। ਜਦੋਂ ਗੱਲ ਪੁਲਿਸ ਕੋਲੇ ਆਉਂਦੀ ਆ ਤੇ ਬਾਬੇ ਨੂੰ ਬਲਾਤਕਾਰ ਦੇ ਕੇਸ ਦੇ ਵਿੱਚ ਚੱਕ ਲਿਆ ਜਾਂਦਾ, ਚਰਨ ਘਾਟ ਵਾਲੇ ਨੂੰ। ਤੇ ਉਹਦਾ ਰਿਮਾਂਡ ਤੇ ਜਦੋਂ ਉਹ ਦੱਸਦਾ ਵੀ ਬਾਬਾ ਜੋਨੀ ਵੀ ਆਇਆ ਸੀ, ਤੇ ਬਾਬੇ ਜੋਨੀ ਨੂੰ ਪੁਲਿਸ ਲਾਉਂਦੀ, ਫੋਨ ਲਾਉਂਦੀ ਜਗਰਾਉਂ ਦੀ। ਤੇ ਸਾਡੇ ਤੇ ਵੀ ਉਸ ਟਾਈਮ ਪ੍ਰੈਸ਼ਰ ਇਹਨਾਂ ਨੇ ਫੋਨ ਲਾ ਲਾ ਕੇ ਇਸ ਗੱਲ ਦਾ ਦਬਾਅ ਸੀਗਾ ਵੀ ਜਿਹੜਾ ਹੈਗਾ ਵੀ ਸੋਨਾ ਤੇ ਪੈਸਾ ਲੈ ਕੇ ਗਏ ਆ ਉੱਥੋਂ। ਉਹ ਗੱਲ ਝੂਠੀ ਸੀਗੀ, ਤਾਂ ਹੀ ਇਹਦੇ ਤੇ ਕੋਈ ਗੱਲਬਾਤ ਅੱਗੇ ਵਧੀ ਨਹੀਂ। ਸਾਡੇ ਕੋਲ ਇੱਕ ਬੰਦਾ ਸੀਗਾ ਜਿਹੜਾ MLA ਉੱਥੇ ਜਗਰਾਉਂ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ, ਤੇ ਉਹ ਕਹਿੰਦਾ, ਬਾਬਾ ਜੀ, ਇਹ ਗੱਲਬਾਤ ਇੱਦਾਂ ਹੋਣੀ ਨਹੀਂ ਹੈਗੀ। ਤੇ ਉਹ ਕਹਿੰਦੇ, ਮਾੜੀ ਮੋਟੀ ਸੇਵਾ ਪਾਣੀ ਕਰੋ। ਤੇ ਇਹਨਾਂ ਨੇ ਜਿਹੜਾ ਹੈਗਾ ਵੀ ਆਪਣੇ ਤੋਂ ਲੈ ਕੇ ਲੱਖ ਰੁਪਈਆ, ਤੇ ਜਦੋਂ ਦੇਣ ਚੱਲੇ ਸੀ ਉਦੋਂ ਹੀ ਬਾਬੇ ਜੋਨੀ ਦਾ ਫੋਨ ਆ ਗਿਆ। ਕਹਿੰਦੇ, ਮਹਾਰਾਜ ਵੀ ਮੈਨੂੰ ਫੋਨ ਆਇਆ ਜਗਰਾਉਂ ਤੋਂ, ਵੀ ਉਹ ਕਹਿੰਦੇ ਵੀ ਸੋਨੂੰ ਸਾਰੀ ਗੱਲ ਦਾ ਪਤਾ, ਵੀ ਤੁਸੀਂ ਆਓ। ਤੇ ਮੈਂ ਕਿਹਾ, ਤੁਸੀਂ ਜਾ ਵੜੋ। ਕਹਿੰਦਾ, ਬਾਬਾ ਜੀ, ਮੈਂ ਕੀਰਤਨ ਕਰਨ ਵਾਲਾ ਬੰਦਾ, ਮੈਨੂੰ ਇਸ ਗੱਲ ਵਿੱਚ ਨਾ ਘੜੀਸੋ, ਕਿਸੇ ਹਿਸਾਬ ਨਾਲ ਤੁਸੀਂ ਹੱਲ ਕਰੋ। ਫੇਰ ਅਸੀਂ ਉਸ ਬੰਦੇ ਨਾਲ ਹੀ ਗੱਲਬਾਤ ਕਰਦੇ ਵੀ ਜਦੋਂ ਤੁਸੀਂ ਪੈਸੇ ਦੇਣ ਚੱਲੇ ਆ ਤੇ ਉਹਨੂੰ ਕਹਿ ਦਿਓ ਵੀ ਬਾਬੇ ਜੋਨੀ ਨੂੰ ਵੀ ਫੋਨ ਨਾ ਲਾਇਓ। ਤੇ ਉਹ ਗੱਲ ਉਦਾਂ ਹੀ ਹੋਈ, ਬਾਬੇ ਜੋਨੀ ਨੂੰ ਮੁੜ ਕੇ ਕਦੇ ਫੋਨ ਨਹੀਂ ਗਿਆ। ਫੇਰ ਅਸੀਂ ਜਦੋਂ ਵਾਪਸ ਮੋਗੇ ਆਉਂਦੇ ਆ ਤੇ ਮੈਂ ਕਿਹਾ, ਯਾਰ ਮੋਗੇ ਤਾਂ ਆਏ ਹੀ ਆਏ ਆ, ਬਾਬੇ ਜੋਨੀ ਦਾ ਹਾਲ ਚਾਲ ਪੁੱਛ ਲਈਏ ਵੀ ਉਹ ਡਰ ਗਿਆ ਸੀ। ਤੇ ਜਦੋਂ ਉਹਦਾ ਹਾਲ ਚਾਲ ਪੁੱਛਣ ਲੱਗੇ ਤੇ ਮੈਂ ਚੱਲਿਆ ਸੀ, ਤੇ ਮੈਨੂੰ ਕਹਿੰਦੇ, ਕਿੱਧਰ ਚੱਲੇ? ਮੈਂ ਕਿਹਾ, ਮੇਰਾ ਪ੍ਰੋਗਰਾਮ ਆ ਤਲਵਣ, ਉੱਦੇ ਸਿੰਘ ਮਿਲੇ ਸੀ ਤੇ ਉਹ ਕਹਿੰਦੇ ਇਸ ਦੀਵਾਨਾਂ ਤੇ ਆਇਓ, ਮੈਂ ਚੱਲਿਆ। ਕਹਿੰਦੇ, ਮੇਰਾ ਵੀ ਉੱਥੇ ਪ੍ਰੋਗਰਾਮ ਹੈ, ਵੀ ਆਪਾਂ ਇਕੱਠੇ ਚੱਲੀਏ। ਮੈਂ ਕਿਹਾ, ਚਲੋ ਠੀਕ ਆ ਬਾਬਾ ਜੀ, ਚੱਲ ਵੜਦੇ ਆ, ਕੋਈ ਚੱਕਰ ਨਹੀਂ ਆ, ਵੀ ਪਹਿਲਾਂ ਵੀ ਸਮਾਗਮਾਂ ਤੇ ਇਕੱਠੇ ਹੁੰਦੇ ਆ। ਉਸ ਸਮਾਗਮ ਤੇ ਜਾਂਦੇ ਹੋਏ ਇਹਨਾਂ ਦੇ ਜਥੇ ਵੱਲੋਂ ਜਾਂ ਇਹਨਾਂ ਵੱਲੋਂ ਕਿਸੇ ਵੱਲੋਂ ਉਹ ਗੱਲਬਾਤ ਸਾਡੀ ਗੱਡੀ ਦੀ ਰਿਕਾਰਡਿੰਗ ਕੀਤੀ ਗਈ ਆ ਗੱਡੀ ਦੇ ਵਿੱਚ। ਰਿਕਾਰਡਿੰਗ ਦੇ ਵਿੱਚ ਕਿਸੇ ਕੇਸ ਨੂੰ ਲੈ ਕੇ ਮੈਂ ਸਮਝੌਤੇ ਦੀ ਗੱਲ ਕੀਤੀ ਹੋਵੇ, ਕਿਸੇ ਧੀ ਭੈਣ ਦੇ ਕੇਸ ਦਾ ਮੈਂ ਸੌਦਾ ਕੀਤਾ ਹੋਵੇ, ਪੰਥ ਦਾ ਮੈਂ ਉੱਥੇ ਨੁਕਸਾਨ ਕੀਤਾ ਹੋਵੇ, ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਉੱਥੇ ਇੱਦਾਂ ਦੀ ਗੱਲਬਾਤ ਕਹੀ ਹੋਵੇ ਵੀ ਜਿਹਦੇ ਵਿੱਚ ਬਾਣੇ ਦੀ ਬੇਇੱਜ਼ਤੀ ਜਾਂ ਪੰਥ ਦਾ ਨੁਕਸਾਨ ਹੁੰਦਾ ਹੋਵੇ, ਤੇ ਮੈਂ ਕਸੂਰਵਾਰ ਆ। ਉਸ ਵੀਡੀਓ ਦੇ ਵਿੱਚ, ਆਡੀਓ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ, ਉਹਨੂੰ ਮੈਂ ਵਿਸਥਾਰ ਨਾਲ ਦੱਸ ਦਿੰਨਾ। ਪਹਿਲੋਂ ਬਾਬੇ ਜੋਨੀ ਦਾ ਹੀ ਸਵਾਲ ਹੁੰਦਾ ਵੀ ਜੇ ਕੋਈ ਪ੍ਰਚਾਰਕ ਬੰਦਾ ਇਦਾਂ ਦੀ ਰੇਪ ਦੀ ਘਿਨਾਉਣੀ ਹਰਕਤ ਕਰੇ, ਕੀ ਕਰੋਗੇ? ਉਹਦੇ ਵਿੱਚ ਇਹੀ ਜਵਾਬ ਸੀਗਾ ਵੀ ਇਹਨਾਂ ਨੂੰ ਫੜਨਾ ਔਖਾ ਹੁੰਦਾ, ਵੀ ਮੰਨ ਲਓ ਕਿਸੇ ਬੰਦੇ ਦਾ ਆਪਾਂ ਨਾਂ ਲੈਤਾ, ਉਹਦਾ ਤੁਸੀਂ ਪ੍ਰੋਗਰਾਮ ਬੁੱਕ ਕਰਾਓ, ਜਦੋਂ ਪ੍ਰੋਗਰਾਮ ਲਾਉਣ ਆਊਗਾ, ਪ੍ਰਸ਼ਾਦਾ ਆਪਣੇ ਕਿਸੇ ਬੰਦੇ ਦੇ ਘਰੇ ਰੱਖੋ ਤੇ ਉਹਨੂੰ ਉੱਥੇ ਲੈ ਲਓ ਤੇ ਉਹਦੀ ਸਰਵਿਸ ਕਰ ਦਿਓ ਬਸ। ਇਹ ਇੱਕ ਸੌਖਾ ਤਰੀਕਾ। ਦੂਜੀ ਗੱਲ ਉਹਨਾਂ ਨੂੰ ਦਿੰਨੇ ਆ, ਅਸੀਂ ਇਹ ਦੱਸਦੇ ਆ ਇੱਕ ਭੈਣ ਆ ਕੋਈ, ਉਹ ਦੁਬਈ ਗਈ ਹੋਈ ਆ, ਜਿਹਦੀਆਂ ਰਿਕਾਰਡਿੰਗਾਂ ਗਾਂਹ ਬਾਬਿਆਂ ਦੀਆਂ ਰਿਕਾਰਡਿੰਗਾਂ ਉਹਦੇ ਨਾਲ ਸਾਡੇ ਕੋਲ ਆਈਆਂ। ਉਹ ਕਹਿੰਦੇ ਵੀ ਉਸ ਮਸਲੇ ਦਾ ਜਵਾਬ ਜਿਹੜਾ ਤੁਸੀਂ ਦੂਜਾ ਕਹਿੰਦੇ ਸੀ ਵੀ ਦੂਜਾ ਬਾਬਾ, ਮੈਂ ਕਿਹਾ ਸੀ ਅਸੀਂ ਪਰਿਵਾਰ ਨਾਲ ਪੂਰੀ ਵਾਹ ਲਾ ਲਈ, ਪਰ ਪਰਿਵਾਰ ਕਹਿੰਦਾ ਅਸੀਂ ਪੁਲਿਸ ਕਾਰਵਾਈ ਨਹੀਂ ਕਰਾਉਣੀ, ਪਰ ਅਸੀਂ ਬਾਬੇ ਦੇ ਕੁੱਟ ਪਵਾਉਣੀ ਚਾਹੁੰਦੇ ਆ ਵੀ ਸਾਡੀ ਧੀ ਦੇ ਨਾਲ ਉਹਨੇ ਇਹ ਗੱਲਬਾਤ ਕੀਤੀ ਆ। ਉਹਦੇ ਵਿੱਚ ਮੈਂ ਕਿਸੇ ਨੂੰ ਬਲੈਕਮੇਲ ਨਹੀਂ ਕਰ ਰਿਹਾ ਗਾ। ਇਹ ਹੱਦ ਹੋ ਗਈ ਬੇਸ਼ਰਮੀ ਦੀ ਤੁਹਾਡੇ ਇਹ ਰਿਕਾਰਡਿੰਗ ਲੀਕ ਕਰਨ ਵਾਲੇ ਤੇ ਜਾਂ ਉੱਤੇ ਫੋਟੋ ਤੇ ਲਿਖਣ ਵਾਲੇ ਵੱਲੋਂ ਵੀ ਮੈਂ ਇਹ ਟਰੈਪ ਲਾਉਣਾ ਜਾਂ ਬਲੈਕਮੇਲ ਕਰਦਾ। ਉਸ ਭੈਣ ਨੇ ਸਾਨੂੰ ਇਹ ਗੱਲਬਾਤ ਦੱਸੀ, ਇਹ ਰਿਕਾਰਡਿੰਗ ਸਾਡੇ ਕੋਲੇ ਆ ਵੀ ਵੀਰੇ ਵੀ ਮੈਨੂੰ ਇਹਨਾਂ ਵੱਲੋਂ ਦੋ ਵਾਰੀ ਪ੍ਰੈਗਨੈਂਟ ਕਰ ਦਿੱਤਾ ਗਿਆ ਸੀ ਤੇ ਮੈਨੂੰ ਇੱਥੇ ਬਲੈਕਮੇਲ ਕਰਕੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਮੈਨੂੰ ਰੱਖ ਕਰ ਰਹੇ ਸੀ ਤੇ ਮੈਂ ਇੰਡੀਆ ਛੱਡਤਾ ਸੀ ਤੇ ਹੁਣ ਮੈਂ ਬਾਹਰ ਆ ਕੇ ਬਹਿ ਗਈ ਹਾਂ ਤੇ ਮੈਂ ਚਾਹੁੰਦੀ ਇਹਨਾਂ ਨੂੰ ਸਜ਼ਾ ਮਿਲੇ ਤੇ ਇਹਨਾਂ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ। ਇੱਕ ਵਾਰੀ ਮੇਰੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਧੱਕਾ ਕੀਤਾ, ਇੱਕ ਵਾਰੀ ਮੈਨੂੰ ਹੋਟਲ 'ਚ ਲੈ ਕੇ ਗਿਆ ਬਾਬਾ। ਤੇ ਮੈਂ ਉੱਥੇ ਕਿਹਾ ਸੀ ਵੀ ਕੁੜੀ ਨੂੰ ਬਾਹਰੋਂ ਸੱਦਣਾ, ਪਰਮਿਟ ਪੁਰਮਿਟ ਦਾ ਰੌਲਾ, 2-2.5 ਲੱਖ ਰੁਪਈਆ ਲੱਗਣਾ। ਉਹ ਗੱਲ ਤੁਸੀਂ ਦੁਬਾਰਾ ਸੁਣ ਲਿਓ। ਮੈਂ ਇਹ ਗੱਲ ਆਖੀ ਸੀ ਵੀ ਕੋਲੋਂ ਲਾਵਾਂਗੇ, ਭਾਵੇਂ ਫੜ ਕੇ ਲਾਉਣੇ ਪੈਣ, ਅਸੀਂ ਮਸ਼ਹੂਰ ਨਹੀਂ ਹੋਣਾ ਚਾਹੁੰਦੇ। ਉਹਦੇ ਵਿੱਚ ਇਹ ਵੀ ਗੱਲ ਆਖੀ ਸੀ ਵੀ ਮੈਂ ਇਹ ਨਹੀਂ ਕਿਹਾ ਵੀ ਮੈਂ ਮਸ਼ਹੂਰ ਹੋਣਾ ਚਾਹੁੰਦਾ। ਮੈਂ ਕਿਹਾ ਸੀ ਉਸ ਭੈਣ ਨੂੰ ਅਸੀਂ ਗੱਡੀ ਦੇ ਵਿੱਚ ਬਹਾਵਾਂਗੇ, ਬਾਬੇ ਦੇ ਆਹਮੋ ਸਾਹਮਣੇ ਕਰਾਵਾਂਗੇ, ਹੋ ਸਕਦਾ ਗੱਲ ਝੂਠੀ ਹੋਵੇ। ਜਦੋਂ ਕੁੜੀ ਨੇ ਆ ਕੇ ਕਹਿਤਾ ਵੀ ਬਾਬੇ ਨੇ, ਇਸ ਨੇ ਮੇਰੇ ਨਾਲ ਰੇਪ ਕੀਤਾ, ਤੇ ਬਾਬੇ ਨੇ ਤਾਂ ਡਰ ਜਾਣਾ ਉਦੋਂ ਹੀ। ਜਦੋਂ ਬਾਬੇ ਨੇ ਐਕਸੈਪਟ ਕਰ ਲਿਆ ਵੀ ਹਾਂ ਮੇਰੇ ਤੋਂ ਗਲਤੀ ਹੋਈ ਹੈ, ਉਦੋਂ ਕੁੱਟਾਂਗੇ। ਮੈਂ ਕਿਹਾ ਸੀ ਫਿਰ ਲੱਤਾਂ ਬਾਹਾਂ ਤੋੜਾਂਗੇ। ਮੈਂ ਗਲਤੀ ਕੀਤੀ ਹੈ ਕੋਈ? ਮੈਂ ਪੰਥ ਨੂੰ ਪਿੱਠ ਦਿਖਾਤੀ? ਮੈਂ ਤਾਂ ਉੱਥੇ ਇਹ ਗੱਲ ਵੀ ਬਾਤ ਵੀ ਆਖੀ ਆ ਵੀ ਜੇ ਕਿਸੇ ਕੇਸ ਨੂੰ ਹੱਲ ਕਰਨ ਚੱਲੇ ਆ ਨਾ, ਕਿਸੇ ਰੇਪ ਕੇਸ ਨੂੰ, ਅਸੀਂ ਇਹ ਸਮਝ ਕੇ ਜਾਂਦੇ ਹੁੰਨੇ ਵੀ ਰੇਪ ਸਾਡੀ ਭੈਣ ਦਾ, ਸਾਡੀ ਧੀ ਦਾ, ਸਾਡੀ ਬੱਚੀ ਦਾ ਹੋਇਆ, ਫੇਰ ਸਾਨੂੰ ਵੱਧ ਗੁੱਸਾ ਚੜ੍ਹਦਾ ਤੇ ਫੇਰ ਹੀ ਬੰਦੇ ਕੁੱਟੇ ਜਾਂਦੇ। ਇਹ ਗੱਲਬਾਤ ਰਿਕਾਰਡਿੰਗ ਦੇ ਵਿੱਚ ਆ। ਅਸੀਂ ਕਿਸੇ ਨੂੰ, ਇਹਦੇ 'ਚ ਪੰਥ ਦਾ ਕੀ ਨੁਕਸਾਨ ਆ ਭਾਈ? ਕੁੜੀ ਪੁਲਿਸ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ ਵੀ ਸਾਨੂੰ ਗਾਂਹ ਜਾ ਕੇ ਪ੍ਰੋਬਲਮ ਆਊਗੀ ਮੇਰੇ ਰਿਸ਼ਤੇ ਕਰਾਉਣ 'ਚ ਜਾਂ ਮੇਰੇ ਪਰਿਵਾਰ ਜਾਂ ਰਿਸ਼ਤੇਦਾਰਾਂ 'ਚ, ਪਰ ਮੈਂ ਚਾਹੁੰਦੀ ਆ ਵੀ ਮੇਰੇ ਨਾਲ ਧੱਕਾ ਹੋਇਆ ਤੇ ਤੁਸੀਂ ਮੈਨੂੰ ਇਨਸਾਫ ਦਿਓ। ਸਿੰਘਾਂ ਕੋਲੇ ਆਈ ਹੋਵੇ ਕੋਈ ਧੀ, ਉਹਦੇ ਨਾਲ ਹੋਇਆ ਹੋਵੇ ਗੁਰੂ ਘਰ ਦੇ ਵਿੱਚ ਰੇਪ, ਤੇ ਅਸੀਂ ਉਹਦਾ ਇਨਸਾਫ ਦੇਣ ਦੀ ਗੱਲਬਾਤ ਕਰਗੇ ਵੀ ਉਸ ਦੁਸ਼ਟ ਪਾਪੀ ਦੀਆਂ ਲੱਤਾਂ ਤੇ ਬਾਹਾਂ ਤੋੜਨ ਦੀ ਗੱਲ ਉਸ ਰਿਕਾਰਡਿੰਗ ਦੇ ਵਿੱਚ ਕਰਗੇ, ਅਸੀਂ ਗੁਨਾਹਗਾਰ ਹੋ ਗਏ? ਫਿਰ ਹੋਰ ਉਹਦੇ 'ਚ ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਉਹ ਚਰਨ ਘਾਟ ਵਾਲੇ ਬਾਬੇ ਨੂੰ ਕਿਵੇਂ ਕਿਵੇਂ ਚੱਕਿਆ, ਕੀ ਕੀ ਗੱਲਬਾਤ ਹੋਈ ਆ, ਕੁੱਟਿਆ ਉੱਥੇ ਲਿਜਾ ਕੇ, ਉਹ ਤਾਂ ਮੈਂ ਮੀਡੀਆ ਦੇ ਵਿੱਚ ਵੀ ਬਿਆਨ ਦਿੱਤੇ। ਇਹਦੇ 'ਚ ਕੀ ਗਲਤੀ ਆ ਭਾਈ? ਦੱਸਿਆ, ਉਹ ਚੱਕਿਆ ਤੇ ਚੱਕਿਆ ਫਿਰ। ਇਹਦੇ ਵਿੱਚ ਕੀ ਗਲਤੀ ਹੋ ਗਈ ਵੀ ਅਸੀਂ ਜੇ ਗੱਲਬਾਤ ਇਹ ਬਾਬੇ ਕੋਲੇ ਡਿਟੇਲ ਨਾਲ ਦੱਸਤੀ? ਅਸਲ ਦੇ ਵਿੱਚ ਸਾਡੀ ਪਿੱਠ ਤੇ ਛੁਰਾ ਵੱਜਾ ਸਿੰਘਾਂ ਦੀ ਦੇ ਵਿੱਚ ਵੀ ਅਸੀਂ ਇੱਕ ਦੀਵਾਨਾਂ ਤੇ ਜਾ ਰਹੇ ਹਾਂ, ਚਲੋ ਭਰੱਪੇ ਤੌਰ ਤੇ ਪੰਥਕ ਬੰਦੇ ਆ, ਇਕੱਠੇ ਹੋ ਕੇ ਜਾਂਦੇ ਆ, ਤਾਂ ਫਿਰ ਉਹਨਾਂ ਦੀ ਗਲਤੀ ਆ ਨਾ। ਗੱਡੀ ਦੇ ਵਿੱਚ ਮੇਰਾ ਤਾਂ ਕੋਈ ਸਾਥੀ ਨਹੀਂ ਸੀ, ਮੈਂ ਇਕੱਲਾ ਸੀ ਤੇ ਮੇਰੀ ਇਹਨਾਂ ਨੇ ਰਿਕਾਰਡਿੰਗ ਕਰ ਲਈ ਬਾਬੇ ਜੋਨੀ ਨੇ ਜਾਂ ਜੋਨੀ ਦੇ ਬੰਦਿਆਂ ਨੇ।
ਉਹਦੇ ਉੱਤੇ ਫੋਟੋ ਤੇ ਲਿਖਤਾ, ਵੇਖ ਲਓ ਜੀ ਇਹਦੀਆਂ ਕਾਲੀਆਂ ਕਰਤੂਤਾਂ, ਕਾਲੀਆਂ ਕਰਤੂਤਾਂ। ਕਾਲੀਆਂ ਕਰਤੂਤਾਂ ਤਾਂ ਹੁੰਦੀਆਂ, ਪੰਥ ਤੇ ਸਿੱਖ ਇਸ ਗੱਲ ਨੂੰ ਸਮਝਣ। ਉਸ 23 ਮਿੰਟ ਦੀ ਰਿਕਾਰਡਿੰਗ ਦੇ ਵਿੱਚ ਜੇ ਮੈਂ ਉਹਦੇ ਨਾਲ ਕਿਹਾ ਬਾਬਾ ਸਾਨੂੰ ਪੈਸੇ ਦਵਾ ਦੇ, ਜੇ ਮੈਂ ਉਹਦੇ 'ਚ ਕਿਹਾ ਵੀ ਅਸੀਂ ਪੈਸੇ ਲੈ ਲਈਏ ਜਾਂ ਉਹਦੇ 'ਚ ਪੈਸੇ ਲੈ ਕੇ ਬੰਦਾ ਛੱਡਿਆ ਹੋਵੇ, ਅੱਜ ਤੱਕ ਮੈਂ ਇਹ ਗੱਲਬਾਤ ਕਹਿਣਾ ਵੀ ਕਿਸੇ ਵੀ ਮਸਲੇ ਦੇ ਵਿੱਚ ਕਿਸੇ ਬੰਦੇ ਨੇ 1 ਰੁਪਈਆ ਵੀ ਦਿੱਤਾ ਜਾਂ ਕਿਸੇ ਬੰਦੇ ਦੇ ਕੋਲੋਂ 1 ਰੁਪਈਆ ਵੀ ਮੰਗ ਕਰਕੇ ਬੰਦਾ ਛੱਡਿਆ ਤੇ ਸਾਡੇ ਤੋਂ ਛਿੱਤਰ ਮਾਰ ਦਿਓ। ਬਾਬਾ ਜੋਨੀ ਇਸ ਗੱਲ ਦਾ ਗਵਾਹ। ਇਹ ਗੱਲਾਂ ਬਾਤਾਂ ਸਾਰੇ ਕਰਦੇ ਸੀ ਵੀ ਜੇ ਉਹ 10 ਲੱਖ ਰੁਪਈਆ ਉਦੋਂ ਦਿੰਦਾ ਸੀ ਤੁਸੀਂ ਲੈ ਲੈਂਦੇ। 10 ਲੱਖ ਥੋੜਾ ਨਹੀਂ ਹੁੰਦਾ। ਅਸੀਂ ਛੱਡੇ ਆ ਪੈਸੇ, ਅਸੀਂ ਬਥੇਰੇ ਪੈਸੇ ਛੱਡੇ ਹੋਏ ਆ, ਅਸੀਂ ਕਿਸੇ ਤੋਂ ਕੁਝ ਨਹੀਂ ਲਿਆਗਾ। ਇਹ ਗੱਲਾਂ ਬਾਤਾਂ ਉਹ ਰਿਕਾਰਡਿੰਗ ਦੇ ਵਿੱਚ ਹੁੰਦੀਆਂ। ਫੇਰ ਬਾਬਾ ਸਾਡੇ ਨਾਲ ਗੱਲਬਾਤ ਕਰਦਾ, ਜਿਹੜੀ ਗੈਂਗਸਟਰਾਂ ਵਾਲੀ ਗੱਲਬਾਤ ਆਉਂਦੀ ਹੈ ਵੀ ਇਹਨਾਂ ਦੇ ਗੈਂਗਸਟਰਾਂ ਨਾਲ ਸੰਬੰਧ ਆ। ਗੱਲਬਾਤ ਰਿਕਾਰਡਿੰਗ ਧਿਆਨ ਨਾਲ ਸੁਣ ਲਿਓ, ਉੱਤੇ ਲਿਖੀਆਂ ਹੋਈਆਂ ਗੱਲਾਂ ਤੇ ਗੌਰ ਨਾ ਕਰਿਆ ਕਰੋ, ਉਹ ਚੀਜ਼ਾਂ ਹੋਰ ਲਿਖੀਆਂ ਸਾਨੂੰ ਬਦਨਾਮ ਕਰਨ ਲਈ ਕੀਤੀਆਂ, ਉਹਦੀ ਵੀ ਤੁਹਾਨੂੰ ਡਿਟੇਲ ਮਿਲ ਜੂਗੀ। ਬਾਬਾ ਜੋਨੀ ਕਹਿੰਦਾ ਫੇਰ ਤਾਂ ਜੀ ਤੁਹਾਡੇ ਗੋਲਡੀ ਬਰਾੜ ਨਾਲ ਵੀ ਲਿੰਕ ਹੋਣਗੇ। ਮੈਂ ਉਹਦੇ ਵਿੱਚ ਆਖਿਆ ਨਹੀਂ ਬਾਬਾ ਜੀ, ਉਹ ਇਹਨਾਂ ਨਾਲ ਲਿੰਕ ਆ ਇਦਾਂ ਵੀ। ਮੈਂ ਕਿਹਾ ਵੀ ਪਤਾ ਕੀ ਆ ਵੀ ਇਹ ਨਾ ਬਾਬਾ ਜੀ ਫੋਨ ਕਾਲ ਕਰਕੇ ਨਾ ਰਿਕਾਰਡ ਕਰਕੇ ਸ਼ੇਅਰ ਕਰ ਦਿੰਦੇ ਵੀ ਸਾਡੇ ਲਿੰਕ ਆ, ਇਸ ਕਰਕੇ ਆਪਾਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਦੇ। ਆਹ ਗੱਲਬਾਤ ਆਖੀ ਆ ਉੱਥੇ ਤੇ ਇਹਦਾ ਪ੍ਰੂਫ ਆ ਥੱਲੇ ਮੈਂ ਹੁਣ ਫੋਟੋ ਲਾ ਦਿੰਨਾ। ਜਦੋਂ ਪ੍ਰੋਡਿਊਸਰ ਕੁੱਟ ਕੇ ਅਸੀਂ ਥੋੜਾ ਟਾਈਮ ਲੰਘਿਆ ਸੀ ਤੇ ਸਾਨੂੰ ਫੋਨ ਆਇਆ ਸੀ ਇੱਕ ਬਾਹਰਲੇ ਨੰਬਰ ਤੋਂ, ਤੇ ਉਹ ਹਜੇ ਵੀ YouTube ਤੇ ਆ ਪਈ ਆ ਵੀ ਬਾਬੇ ਅੰਮ੍ਰਿਤਪਾਲ ਮਹਿਰੋਂ ਨੂੰ ਲਾਰੈਂਸ ਬਿਸ਼ਨੋਈ ਦੇ ਬੰਦੇ ਦਾ ਵਿਦੇਸ਼ ਤੋਂ ਆਈ ਕਾਲ। ਸਾਨੂੰ ਕੀ ਪਤਾ ਸੀ ਉਹ ਗੋਲਡੀ, ਉਦੋਂ ਤਾਂ ਮੂਸੇ ਵਾਲਾ ਮਾਰਿਆ ਹੀ ਨਹੀਂ ਸੀ, ਸਾਨੂੰ ਤਾਂ ਉਦੋਂ ਗੋਲਡੀ ਬਰਾੜ ਬਾਰੇ ਪਤਾ ਹੀ ਨਹੀਂ ਸੀ। ਪਰ ਫੇਰ ਵੀ ਉਸ ਗੱਲ ਉਹ ਰਿਕਾਰਡਿੰਗ ਸਾਰੀ ਸੁਣ ਲਿਓ, ਹਜੇ YouTube ਤੇ ਪਈ ਆ। ਅਸੀਂ ਉਹ ਬੰਦੇ ਨੂੰ ਜਵਾਬ ਦਿੱਤਾ ਵੀ ਭਾਈ ਨਹੀਂ, ਤੁਸੀਂ ਜਾਣੋ ਤੁਹਾਡਾ ਕੰਮ ਜਾਣੇ, ਪਰ ਸਾਡਾ ਕੋਈ ਮਕਸਦ ਨਹੀਂ ਹੈਗਾ ਕਿਸੇ ਨਾਲ ਗੱਲਬਾਤ ਕਰਨ ਦਾ। ਆਹ ਗੱਲਬਾਤ ਮੈਂ ਉੱਥੇ ਤੁਹਾਨੂੰ ਤਾਂ ਆਖੀ ਆ ਵੀ ਇਹ ਗੱਲਾਂ ਰਿਕਾਰਡ ਕਰ ਲੈਂਦੇ ਆ, ਮੈਂ ਕਿਸੇ ਨਾਲ ਗੱਲ ਨਹੀਂ ਕਰਦਾ। ਫੇਰ ਆਉਂਦੀ ਆ ਅਰਸ਼ ਦੀ ਗੱਲ। ਮੇਰਾ ਪਿੰਡ ਆ ਮਹਿਰੋਂ, ਡਾਲੇ ਪਿੰਡ ਤੋਂ ਹੈਗਾ 2 ਕਿਲੋਮੀਟਰ ਪਿੰਡ। ਗੱਲ ਕਰ ਰਿਹਾ 14 ਸਾਲ ਪੁਰਾਣੀ, 15। ਮੈਂ ਨਾਰਥ ਵੈਸਟ ਪੜ੍ਹਦਾ ਹੁੰਦਾ ਸੀਗਾ, ਢੁੱਡੀਕੇ ਕਾਲਜ, ਨਾਨ ਮੈਡੀਕਲ ਦਾ ਮੈਂ ਸਟੂਡੈਂਟ ਰਿਹਾ ਵਾਂ। ਡਾਲੇ ਪਿੰਡ ਦੇ ਵਿੱਚ ਮੇਰੀ ਸੀਮੈਂਟ ਦੀ ਦੁਕਾਨ ਸੀ, ਸਾਰੇ ਪਿੰਡ ਇਸ ਗੱਲ ਦੇ ਗਵਾਹ ਨੇ ਉੱਥੇ। ਤੇ ਡਾਲੇ ਪਿੰਡ ਦਾ ਵਸਨੀਕ ਸੀ ਅਰਸ਼। ਵਿਦੇਸ਼ ਜਾਣ ਤੋਂ ਪਹਿਲਾਂ, ਆ ਗੈਂਗਸਟਰ ਲਾਈਨ ਦੇ ਵਿੱਚ ਆਉਣ ਤੋਂ ਪਹਿਲਾਂ ਉਹ ਇੱਕ ਆਮ ਸਧਾਰਨ ਮੁੰਡਾ ਸੀ, ਇੱਕ ਸਟੂਡੈਂਟ ਸੀ। ਜਿੱਦਾਂ ਯਾਰ ਦੋਸਤ ਵਿਚਰਦੇ ਅਸੀਂ ਵਿਚਰੇ ਸੀ। ਸਿਰਫ ਸਾਡੀ ਕੋਈ ਬਹੁਤਾ ਨਹੀਂ ਸੀ, ਉਹਨਾਂ ਦੇ ਪਿਤਾ ਜੀ ਬਾਈ ਚਰਨਜੀਤ ਸਿੰਘ ਨਾਲ ਸਾਡਾ ਬਹੁਤ ਪ੍ਰੇਮ ਰਿਹਾ। ਅਸੀਂ ਉੱਥੇ ਹਾਸਾ ਮਖੌਲ ਕਰਦੇ ਖੇਡਦੇ ਰਹੇ ਹਾਂ। 14 ਸਾਲ ਪੁਰਾਣੀ ਗੱਲ ਆ ਇਹ। ਤੇ ਮੈਂ ਇਹ ਵੀ ਆਖਿਆ, ਪੜ੍ਹਾਈ ਦੇ ਤੌਰ ਤੇ ਮੈਂ ਸੀਨੀਅਰ ਸੀ ਉਹਦਾ। ਉਹ 10ਵੀਂ ਜਮਾਤ 'ਚ ਹੁੰਦਾ ਸੀ, ਮੈਂ 11ਵੀਂ 'ਚ ਹੁੰਦਾ ਸੀ। ਉਹ ਡਾਲੇ ਪੜ੍ਹਦਾ ਹੁੰਦਾ ਸੀ, ਮੈਂ ਢੁੱਡੀਕੇ ਪੜ੍ਹਦਾ ਹੁੰਦਾ, ਪਰ ਟਿਊਸ਼ਨ ਅਸੀਂ ਇਕੱਠੀ ਪੜ੍ਹੀ ਆ। ਅੱਜ ਵੀ ਬੰਦੇ ਜਾਉਂਦੇ ਆ, ਬਾਈ ਦਰਸ਼ਨ ਜਾਉਂਦਾ ਹਜੇ। ਬਾਈ ਦਰਸ਼ਨ ਵੋਟਾਂ ਤੇ ਮਿਲ ਕੇ ਆਇਆ, ਬਾਈ ਦਰਸ਼ਨ ਨੇ ਵੀ ਵੀਡੀਓ ਦੇਖਣੀ ਹੈ। ਬਾਈ ਦਰਸ਼ਨ ਕੋਲੇ ਮੈਂ ਮੈਥ ਦੀ ਟਿਊਸ਼ਨ ਪੜ੍ਹਦਾ ਹੁੰਦਾ ਸੀ ਪਲੱਸ 2 ਦੀ।
ਪਲੱਸ 1 ਦੀ। ਮੈਂ ਮੈਥ ਦੀ ਟਿਊਸ਼ਨ ਪੜ੍ਹਦਾ ਸੀ ਕਿਉਂਕਿ ਮੇਰਾ ਨਾਨ ਮੈਡੀਕਲ ਰੱਖਿਆ ਸੀ। ਅਰਸ਼ ਵੀ ਉੱਥੇ ਟਿਊਸ਼ਨ ਪੜ੍ਹਨ ਆਉਂਦਾ ਹੁੰਦਾ ਸੀ, ਅਸੀਂ ਇਕੱਠੇ ਹੋ ਜਾਂਦੇ ਹੁੰਦੇ ਸੀ ਕਿਉਂਕਿ ਇੱਕ ਸਟੂਡੈਂਟ ਸੀ ਉਦੋਂ ਤਾਂ, ਇਹ ਤਾਂ ਗੱਲ ਹੀ 13-14 ਸਾਲ ਪੁਰਾਣੀ ਉੱਠ ਗਈ। ਤੇ ਅਸੀਂ ਇਕੱਠੇ ਮਿਲਦੇ ਹੁੰਦੇ ਸੀ ਉੱਥੇ। ਤੇ ਮੈਂ ਕਿਹਾ ਸੀ ਮੇਰੀ ਉਹ ਗੱਲ ਨਹੀਂ ਮੋੜਦਾ ਗਾ ਵੀ ਜੇ ਉਹਨੂੰ ਮੈਂ ਕਹਿ ਵੀ ਦਵਾਂ ਵੀ ਆਏਂ ਨਹੀਂ ਆਏਂ, ਉਹਨੇ ਕਹਿਣਾ ਠੀਕ ਆ। ਤੇ ਇਹ ਤਾਂ ਲਿਹਾਜ਼ ਹੁੰਦੀ ਹੈ ਤੇ ਯਾਰਾਂ ਦੋਸਤਾਂ ਤੇ ਮਾਣ ਹੁੰਦਾ ਸੀ। ਫੇਰ ਆਉਂਦੀ ਆ ਗੱਲ ਦਵਿੰਦਰ ਦੀ। ਜਦੋਂ ਮੈਂ ਢੁੱਡੀਕੇ ਪੜ੍ਹਿਆ ਵਾਂ, ਉੱਥੇ ਮੇਰੀ ਲਿਹਾਜ਼ ਕਾਫੀ ਬੰਦਿਆਂ ਨਾਲ ਪਈ ਆ। ਤੇ ਮੈਨੂੰ ਨਹੀਂ ਪਤਾ ਸੀ ਗਰੁੱਪ ਗਰੁੱਪ ਕੀ ਹੁੰਦੇ, ਕਿਉਂਕਿ ਹੁਣ 14-15 ਸਾਲ ਇਸ ਗੱਲ ਨੂੰ ਹੋ ਗਏ। ਤੇ ਡਾਲੇ ਦੁਕਾਨ ਕਰਕੇ ਕਈ ਬੰਦਿਆਂ ਕੋਲੇ ਮੇਰੀ ਆਉਣੀ ਜਾਣੀ ਹੁੰਦੀ ਸੀ। ਤੇ ਉੱਥੇ ਜਦੋਂ ਅਸੀਂ ਇਹ ਇਕੱਠੇ ਹੁੰਦੇ ਹੁੰਦੇ ਸੀਗੇ ਬੰਦੇ ਕਾਫੀ, ਘਰ ਹੁੰਦਾ ਸੀ ਉੱਥੇ, ਸਾਡੀ ਆਉਣੀ ਜਾਣੀ ਹੁੰਦੀ ਸੀ। ਤੇ ਬਾਅਦ 'ਚ ਜਦੋਂ ਉਹਦਾ ਮਰਡਰ ਹੁੰਦਾ, ਪੁਲਿਸ ਐਨਕਾਊਂਟਰ ਕਰਦੀ ਤੇ ਸਾਨੂੰ ਬਾਅਦ 'ਚ ਗੱਲਬਾਤ ਕਰੀ, ਕਹਿੰਦੇ ਮਹਿਰੋਂ ਵਾਲਾ ਯਾਰ ਉਹ ਬੰਦੇ ਦਾ ਐਨਕਾਊਂਟਰ ਹੋ ਗਿਆ ਵੀ ਇੱਥੇ ਆਪਣੇ ਕੋਲੇ ਆਉਂਦਾ ਹੁੰਦਾ ਸੀ। ਆਹ ਗੱਲਾਂ ਬਾਤਾਂ ਮੈਂ ਉਹਦੇ ਵਿੱਚ ਕੀਤੀਆਂ। ਹੁਣ ਇਹਦੇ ਵਿੱਚ ਮੈਂ ਕੀ ਮਾੜਾ ਕਰਤਾ ਸਾਰਿਆਂ ਦਾ? ਇਹਦੇ ਵਿੱਚ ਕਿਸੇ ਬੰਦੇ ਨੇ ਗਲਤੀ ਕੀਤੀ, ਉਹਨੂੰ ਫੜਨ ਦਾ ਤਰੀਕਾ ਦੱਸਿਆ, ਬਾਬਾ ਜੀ ਅਸੀਂ ਐਂ ਵੀ ਫੜ ਲੈਂਦੇ ਆ। ਇਹਦੇ ਵਿੱਚ ਜੇ ਕੁੜੀ ਪੁਲਿਸ ਤੋਂ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ, ਸਿੰਘਾਂ ਤੋਂ ਕਾਰਵਾਈ ਕਰਾਉਣੀ ਚਾਹੁੰਦੀ, ਤੇ ਸਾਨੂੰ ਫਿਰ ਕੁੜੀ ਕੋਲੇ ਚਾਹੀਦੀ ਸੀ, ਅਸੀਂ ਫੇਰ ਸਜ਼ਾ ਦੇਵਾਂਗੇ। ਇਹਦੇ 'ਚ ਕੀ ਮਾੜੀ ਕਰਤੀ? ਇਹਦੇ 'ਚ ਕੀ ਦੱਸਤਾ ਵੀ ਮੈਂ ਆਪਦੇ ਸੇਫਟੀ ਲਈ ਦੱਸਿਆ ਵੀ ਮੇਰੀ ਗੋਲਡੀ ਬਰਾੜ ਨੇ ਕਾਲ ਰਿਕਾਰਡਿੰਗ ਕਰਕੇ ਪਾਤੀ ਸੀ ਬਾਈ, ਉਦੋਂ ਬਾਅਦ ਮੈਂ ਕਿਸੇ ਨਾਲ ਸੰਪਰਕ ਨਹੀਂ ਕੀਤਾ, ਤਾਂ ਹੀ ਮੈਂ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਕਰਦਾ ਬਈ ਗੱਲ ਰਿਕਾਰਡ ਕਰਕੇ ਲੀਕ ਕਰ ਦਿੰਦੇ, ਸਾਨੂੰ ਪ੍ਰੋਬਲਮ ਆਉਂਦੀ ਪੰਜਾਬ ਦੇ ਵਿੱਚ। ਇਹਦੇ 'ਚ ਮੇਰੀਆਂ ਕਿਹੜੀਆਂ ਕਰਤੂਤਾਂ, ਮੇਰੇ ਕਿਹੜੇ ਲਿੰਕ ਆ? ਜੇ ਉੱਥੇ ਟਿਊਸ਼ਨ ਤੇ 5-6 ਮਹੀਨੇ ਜਾਂ ਸਾਲ ਮੈਂ ਅਰਸ਼ ਨਾਲ ਪੜ੍ਹ ਲਿਆ 15 ਸਾਲ ਪਹਿਲਾਂ, ਨਾ ਉਹ ਗੈਂਗਸਟਰ ਸੀ ਤੇ ਨਾ ਮੇਰੇ ਬਾਣਾ ਪਾਇਆ ਹੋਇਆ ਸੀ, ਤੇ ਇਹ 'ਚ ਮੈਂ ਕੀ ਮਾੜਾ ਕਰਤਾ ਪੰਥ ਦਾ? ਮਾੜਾ ਜਿਹਾ ਵਿਚਾਰ ਲਿਆ ਕਰੋ। ਇਹ ਮੈਂ ਪੰਥ ਨੂੰ, ਸਿੱਖਾਂ ਨੂੰ, ਮੈਂ ਵੀਰ ਭੈਣ ਪਰਿਵਾਰ ਜਿਹੜੇ ਮੈਨੂੰ ਪ੍ਰੇਮ ਕਰਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਮੈਨੂੰ ਕਿਸੇ ਵੀ ਹੱਦ ਤੱਕ ਬਦਨਾਮ ਕੀਤਾ ਜਾ ਸਕਦਾ। ਮੈਂ ਉਹ ਕੰਮ ਮਹਾਰਾਜ ਨੇ ਮੈਥੋਂ ਕਰਵਾ ਲਿਆ ਜਿਹੜਾ ਕੰਮ ਬਹੁਤ ਟਾਈਮ ਤੋਂ ਹੋ ਰਿਹਾ, ਕਰਤੂਤਾਂ ਹੋ ਰਹੀਆਂ ਸੀ, ਪਰ ਜੱਗ ਜ਼ਾਹਰ ਨਹੀਂ ਸੀ। ਤੇ ਆਪਾਂ ਉਹ ਬਈ ਜੱਗ ਜ਼ਾਹਰ ਕਰਕੇ ਬੰਦੇ ਦੋ, ਮੂੰਹ ਨਾਲ ਕਹਿ ਦੇਣੇ, ਦੋ ਬੰਦੇ ਸਲਾਖਾਂ ਪਿੱਛੇ ਆ ਰੇਪ ਕੇਸ ਦੇ ਵਿੱਚ। ਅਸਲ ਦੇ ਵਿੱਚ ਪਤਾ ਕੀ ਆ, ਪੰਥ ਨੂੰ ਮੈਂ ਦੱਸਣਾ ਚਾਹੁੰਦਾ, ਨਾਨਕਸਰ ਦੇ ਕਿਸੇ ਬਾਬੇ ਬਾਰੇ ਕਿਸੇ ਬੱਚੇ ਨੇ ਸਾਡੇ ਕੋਲੇ ਆ ਕੇ ਪਹੁੰਚ ਕੀਤੀ ਆ ਹੁਣ ਥੋੜੇ ਦਿਨ ਪਹਿਲਾਂ ਵੀ ਮੇਰੇ ਨਾਲ ਵੀ ਇਹ ਕਰਤੂਤ ਆ ਫਲਾਨੇ ਬਾਬੇ ਨੇ ਕੀਤੀ। ਤੇ ਅਸੀਂ ਕਿਹਾ ਵੀ ਸ਼ਾਇਦ ਇਹ ਝੂਠ ਨਾ ਬੋਲਦਾ ਵੀ ਅਸੀਂ ਇਹਨਾਂ ਰਾਹੀਂ ਹੀ ਪਤਾ ਕੀਤਾ ਸੀ ਬਈ ਆਹ ਗੱਲ ਸੱਚੀ ਆ। ਇਹ ਹੁਣ ਮੰਨ ਗਏ ਵੀ ਸੱਚੀ ਆ, ਇਹਨਾਂ ਦੀ ਰਿਕਾਰਡਿੰਗ ਵੀ ਸੱਚੀ ਆ। ਤੇ ਇਹਨਾਂ ਨੂੰ ਕਿਹਾ ਸੀ ਅਸੀਂ ਐਕਸ਼ਨ ਲਵਾਂਗੇ। ਅਸੀਂ ਚੁੱਪ ਤਾਂ ਸੀਗੇ ਵੋਟਾਂ ਕਰਕੇ, ਅਸੀਂ ਚੁੱਪ ਤਾਂ ਸੀ ਅਕਾਲ ਤਖਤ ਸਾਹਿਬ ਦਾ ਮਸਲਾ ਚੱਲਦਾ ਕਰਕੇ, ਲੋਕ ਇਹ ਨਾ ਕਹਿਣ ਵੀ ਭਾਈ ਮਹਿਰੋਂ ਨੇ ਜਾਣ ਕੇ ਇੱਧਰ ਧਿਆਨ ਭਟਕਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।